ਭਾਈ ਅਮਿਰਤਪਾਲ ਦੀ ਜਿਹੜੀ ਸੁਣਵਾਈ ਹੋਈ ਸੀ ਐਨਐਸਏ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ, ਉਹਦੇ 'ਚ ਪੰਜਾਬ ਸਰਕਾਰ ਨੇ ਇੱਕ ਦਾਅਵਾ ਪੇਸ਼ ਕੀਤਾ ਹੈ ਕਿ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੀ ਜਾਨ ਨੂੰ ਖਤਰਾ ਹੈ ਜੀ, ਅਮਿਰਤਪਾਲ ਧਮਕੀਆਂ ਦਿੰਦਾ ਹੈ। ਦੂਸਰੀ ਗੱਲ ਉਹਨਾਂ ਕਹੀ ਹੈ ਸਰਕਾਰ ਨੇ ਦਾਅਵੇ ਦੇ ਵਿੱਚ ਕਿ ਅਮਿਰਤਪਾਲ ਦੇ ਆਈਐਸਆਈ ਨਾਲ ਸੰਬੰਧ ਹੈ, ਚਲੋ ਮੰਨ ਲੈਂਦੇ ਹਾਂ। ਤੀਸਰਾ ਪੁਆਇੰਟ ਉਹਨਾਂ ਨੇ ਕਿਹਾ ਹੈ ਵੀ ਭਾਈ ਅਮਿਰਤਪਾਲ ਜੇਲ੍ਹ ਵਿੱਚ ਵੀ ਆਈਐਸਆਈ ਨਾਲ ਗੱਲਾਂ ਕਰਦਾ ਹੈ, ਜੇਲ੍ਹ ਵਿੱਚ ਵੀ ਆਈਐਸਆਈ ਨਾਲ ਸੰਬੰਧ ਹੈ। ਦੇਖੋ, ਜਦੋਂ ਨੈਸ਼ਨਲ ਸਿਕਿਉਰਿਟੀ ਐਕਟ ਲੱਗਿਆ ਹੋਵੇ ਤੇ ਫਿਰ ਜਿਹੜੀ ਜੇਲ੍ਹ ਹੈ ਉਹ ਵੀ ਡਿਬਰੂਗੜ੍ਹ ਹੈ, ਪੰਜਾਬ ਤੋਂ ਕਿੰਨੇ 100 ਕਿਲੋਮੀਟਰ ਅੱਗੇ ਹੈ, ਤੇ ਉਹਦੇ ਵਿੱਚ ਜਿਹੜੇ ਜੇਲ੍ਹ ਅਧਿਕਾਰੀ 2000 ਬੰਦਾ ਤੁਸੀਂ ਕਿਉਂ ਫਿੱਟ ਕੀਤਾ ਹੈ? ਉੱਥੇ ਤਾਂ ਚਿੜੀ ਵੀ ਨਹੀਂ ਫਰਕਦੀ, ਆਈਐਸਆਈ ਵਾਲੀ ਤਾਂ ਗੱਲ ਬਾਹਲੀ ਦੂਰ ਹੈ। ਇਹ ਗੱਲ ਹਜਮ ਹੋਣ ਵਾਲੀ ਨਹੀਂ, ਕਿਉਂਕਿ ਸਰਕਾਰ ਨੇ ਜਿਹੜੀ ਖਾਨਾ ਪੂਰਤੀ ਕੀਤੀ ਹੈ ਇਹਨਾਂ ਜਿਹੜੇ ਡਿਬਰੂਗੜ੍ਹ ਦੇ ਵਿੱਚ ਬੰਦ ਨੇ ਐਨਐਸਏ ਤਹਿਤ ਭਾਈ ਅਮਿਰਤਪਾਲ, ਗੁਰਮੀਤ ਸਿੰਘ ਬੱਕਣਵਾਲਾ, ਕੁਲਵੰਤ ਸਿੰਘ ਰਾਓਕੇ, ਬਸੰਤ ਸਿੰਘ, ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇਕੇ, ਪਪਲਪ੍ਰੀਤ ਤੇ ਦਲਜੀਤ ਕਲਸੀ, ਇਹ ਬੰਦਿਆਂ ਦਾ ਇਕੱਠਾ ਕੇਸ ਲੱਗਿਆ ਸੀ। ਤੇ ਹਾਈ ਕੋਰਟ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਨੇ ਜਵਾਬ ਦਿੱਤਾ ਹੈ, ਅੰਮ੍ਰਿਤਸਰ ਸਾਹਿਬ ਦੇ ਡੀਸੀ ਸਾਹਿਬ ਨੇ ਜਵਾਬ ਦਿੱਤਾ ਤੇ ਅੰਮ੍ਰਿਤਸਰ ਸਾਹਿਬ ਦੇ ਐਸਐਸਪੀ ਸਾਹਿਬਾਨ ਨੇ ਜਵਾਬ ਦਿੱਤਾ। ਉਹ 'ਚ ਹੁਣ ਬਚਾਓ ਪੱਖ ਦੇ ਵਿੱਚ ਅਮਿਰਤਪਾਲ ਸਾਹਿਬ ਦੇ ਵਕੀਲ ਕਹਿ ਰਹੇ ਨੇ ਕਿ ਭਾਈ ਜ਼ਿਲ੍ਹੇ ਦੇ ਡੀਸੀ ਕੋਲ ਕੋਈ ਅਧਿਕਾਰ ਨਹੀਂ ਵੀ 1 ਸਾਲ ਦੀ ਇਕੱਠੀ ਐਨਐਸਏ ਵਧਾ ਦੇਵੇ। ਇਹਦੇ ਸੰਬੰਧ 'ਚ ਕੇਸ ਲੱਗਿਆ ਸੀ। ਤਿੰਨ ਤਿੰਨ ਕਰਕੇ ਚਾਰ ਵਾਰੀ 3-3 ਮਹੀਨੇ ਕਰਕੇ ਤਾਂ ਵਧਾ ਸਕਦਾ, ਉਹਦੇ ਕੋਲ ਰਾਈਟ ਹੈ, ਪਰ ਇਕੱਠਾ 1 ਸਾਲ ਦੀ ਐਨਐਸਏ ਵਧਾਉਣੀ। ਹੁਣ ਬੰਦੇ ਗ੍ਰਿਫਤਾਰ ਕੀਤੇ ਹੋਏ ਆ, ਉਹਨਾਂ ਦਾ ਰਿਮਾਂਡ ਵੀ ਲਿਆ, ਅਰੈਸਟ ਵੀ ਕੀਤੇ ਆ, ਫੋਨ ਕਾਲਾਂ ਵੀ ਖੰਗਾਲੀਆਂ, ਮੋਬਾਈਲ ਕਬਜ਼ੇ 'ਚ ਆ ਪੁਲਿਸ ਦੇ, ਉਦੋਂ ਤਾਂ ਕੋਈ ਆਈਐਸਆਈ ਆਈ ਨਹੀਂ। ਹੁਣ ਜੇਲ੍ਹ ਦੇ ਵਿੱਚ ਬੈਠਿਆਂ ਨੂੰ ਕਰੀਬ 2 ਸਾਲ ਹੋਣ ਵਾਲੇ ਆ, 1.75 ਸਾਲ।
ਹੁਣ ISI ਨਾਲ ਗੱਲਾਂ ਹੁੰਦੀਆਂ। ਸਭ ਤੋਂ ਪਹਿਲਾਂ ਨੈਸ਼ਨਲ ਸਿਕਿਉਰਿਟੀ ਐਕਟ ਜਿਹੜੇ ਜੇਲ੍ਹ ਵਾਲਿਆਂ ਤੇ ਲੱਗਣਾ ਚਾਹੀਦਾ ਵੀ ਤੁਹਾਡੀ ਜੇਲ੍ਹ ਵਿੱਚ ISI ਨਾਲ ਅੰਮ੍ਰਿਤਪਾਲ ਕਿਵੇਂ ਸੰਬੰਧ ਬਣਾਈ ਬੈਠਾ ਹੈ ਜੇਲ੍ਹ ਵਿੱਚ। ਉੱਥੇ ਜੇਲ੍ਹ ਸੁਪਰਇੰਟੈਂਡੈਂਟ ਕੀ ਕਰਦੇ ਆ, ਜੇਲ੍ਹ ਵਾਰਡਨ, DSP ਸਾਹਿਬਾਨ, SP ਹੈ, SP ਜਿਹੜਾ ਜੇਲ੍ਹ ਸੁਪਰਡੈਂਟ ਹੁੰਦਾ, ਫਿਰ ਕਿੰਨੇ ਵਾਰਡਨ ਹੈ, ਫਿਰ ਬਾਹਰ ਅਮਲਾ ਫੈਲਾ, ਫਿਰ ਉੱਥੋਂ ਦੀ ਸਟੇਟ ਦੀ ਪੁਲਿਸ ਆ ਜਿਹੜੀ ਬਾਹਰ ਮੁਲਾਕਾਤਾਂ ਕਰਾਉਂਦੀ ਹੈ ਪ੍ਰੋਟੋਕੋਲ ਮੁਤਾਬਕ, ਜੇਲ੍ਹ ਦੀ ਦੀਵਾਰ ਤੋਂ ਬਾਹਰ ਬੈਠਾ 200 ਬੰਦਾ। ਤੇ ਫਿਰ ਜਦੋਂ ਇਹੋ ਜਿਹਾ ਸਪੈਸੀਫਿਕ ਜੁਰਮ ਦੇ ਵਿੱਚ ਬੰਦਾ ਅੰਦਰ ਹੋਵੇ ਕਿਸੇ ਵੀ ਸਟੇਟ ਦਾ NSA ਤਹਿਤ, ਨੈਸ਼ਨਲ ਸਿਕਿਉਰਿਟੀ ਐਕਟ ਤਹਿਤ, ਤਾਂ ਉੱਥੇ ਜਿਹੜੀ ਹੈਗੀ ਹੈ ਸਿਕਿਉਰਿਟੀ ਹੋਰ ਵਧਾਈ ਜਾਂਦੀ ਹੈ। ਤੇ ਹੁਣ ਗੱਲ ਇਹ ਹੈ ਵੀ ISI ਨਾਲ ਅੰਮ੍ਰਿਤਪਾਲ ਦੇ ਜੇਲ੍ਹ ਚੋਂ ਕਿਵੇਂ ਸੰਬੰਧ ਬਣੇ ਹੈ, ਕਿਹਨੇ ਉਹਨੂੰ ਮੋਬਾਈਲ ਦਿੱਤਾ, ਕੌਣ ਉਹ ਗੱਲਾਂ ਕਰਾਉਂਦਾ, ਤੇ ਫੜ ਕੇ ਉਹਨਾਂ ਦੇ ਪਰਚੇ ਦਿਓ। ਭਗਵੰਤ ਮਾਨ ਜੀ ਨੂੰ ਖਤਰਾ ਹੈ, ਹੁਣ ਇਹਨਾਂ ਨੇ ਐਫੀਡੇਵਿਟ ਦਿੱਤਾ ਕਿ ਉਹ ਜੀ ਬੰਦੇ ਛਡਾਏ ਸੀਗੇ ਥਾਣੇ ਦੇ ਵਿੱਚੋਂ, ਉੱਥੇ ਕਿਹਾ ਸੀ ਵੀ ਇਹ ਬੇਅੰਤੇ ਵਾਲੇ ਰਾਹ ਤੇ ਪੈ ਗਿਆ। ਰਾਹ ਤੇ ਪੈ ਗਿਆ ਕਹਿਣਾ ਕੋਈ ਗੁਨਾਹ ਨਹੀਂ, ਜੇ ਬੇਅੰਤ ਵਾਲੀ ਕਰਾਂਗੇ ਤਾਂ ਗੁਨਾਹਗਾਰ ਹੈ। ਸ਼ਬਦਾਵਲੀ ਦੇ ਵਿੱਚ ਫਰਕ ਹੈ ਨਾ। ਆਪਾਂ ਕਹਿ ਦਿੰਦੇ ਹਾਂ ਯਾਰ ਫਲਾਨਾ ਫਲਾਨੇ ਦੇ ਰਾਹ ਪੈ ਗਿਆ। ਹੁਣ ਪ੍ਰਕਾਸ਼ ਸਿੰਘ ਬਾਦਲ ਨੂੰ ਕਹਿੰਦੇ ਰਹੇ ਸੀ ਔਰੰਗਜ਼ੇਬ ਵਾਲੇ ਰਾਹ ਪੈ ਗਿਆ ਭਾਈ ਤੂੰ, ਜਾਂ ਪੁੱਤਰ ਮੋਹ 'ਚ ਪੈ ਗਿਆ, ਕੌਰੂ ਬਾਦਸ਼ਾਹ ਵਾਲਾ ਕੰਮ ਹੋ ਗਿਆ, ਜਾਂ ਭਾਈ ਤੂੰ ਆਹ ਕਰ ਗਿਆ। ਆਪਾਂ ਲੀਡਰ ਨੂੰ ਆਮ ਕਹਿ ਦਿੰਦੇ ਆ। ਅੱਛਾ, ਇਹ ਇੰਨਾ ਕੁ ਤਾਂ ਬੋਲਣ ਦਾ ਹਰ ਇੱਕ ਬੰਦੇ ਨੂੰ ਅਧਿਕਾਰ ਵੀ ਹੈਗਾ, ਪਰ ਕਿਸੇ ਦੀ ਸ਼ਾਨ ਦੇ ਖਿਲਾਫ ਕਿਸੇ ਦੀ ਕਿਰਦਾਰ ਕੁਸ਼ੀ ਕਰਨੀ, ਕਿਸੇ ਨੂੰ ਧਮਕੀ ਦੇਣੀ, ਉਹ ਬਿਲਕੁਲ ਮਾੜੀ ਗੱਲ ਹੈ। ਹਾਂ, ਉਹ ਅਸੀਂ ਪਹਿਲਾਂ ਵੀ ਵੀਡੀਓ ਪਾਈਆਂ ਜਿਹੜੀਆਂ ਅੰਮ੍ਰਿਤਪਾਲ ਦੇ ਸੰਬੰਧ ਵਿੱਚ, ਉਹਨਾਂ ਵਿੱਚ ਉਹਨੇ ਦੋ ਗਲਤੀਆਂ ਕੀਤੀਆਂ। ਇੱਕ ਤਾਂ ਜਿਹੜਾ ਗੁਰੂ ਗ੍ਰੰਥ ਸਾਹਿਬ ਲੈ ਕੇ ਦਰਬਾਰ ਸਾਹਿਬ ਚਲਿਆ ਗਿਆ, ਉੱਥੇ ਆਪਦੇ ਜਿਹੜੇ ਸਿਕਿਉਰਿਟੀ ਗਾਰਡ ਸੀ ਜੋ ਭਾਈ ਬੰਦੂਕਧਾਰੀ ਸੀਗੇ, ਉਹਨਾਂ ਨੂੰ ਛੁਡਾਉਣ ਸੰਬੰਧੀ ਉੱਥੇ ਪੁਲਿਸ ਨਾਲ ਧੱਕਾ ਮੁੱਕੀ ਹੋਈ ਹੈ। ਚਲੋ ਉੱਥੇ ਕੋਈ ਧਰਮ ਨੂੰ ਵਰਤਿਆ ਗਿਆ, 295 ਲੱਗਦੀ, ਕੋਈ ਪੁਲਿਸ ਨਾਲ ਕੋਈ ਵਰਦੀ ਪਾੜੀ ਹੈ, 353 186 ਲੱਗਦੀ। ਹੁਣ ਤਾਂ BNS act ਬਣ ਗਿਆ, ਉਸ ਟਾਈਮ ਦੀ ਗੱਲ ਹੈ। ਚਲੋ ਜ਼ਿਆਦਾ ਹੀ ਕੋਈ ਹਮਲਾ ਕਰਤਾ ਥਾਣੇ ਤੇ, ਰਾਤ ਨੂੰ ਗਏ ਆ, 458 ਲੱਗਦੀ, 307 ਲੱਗ ਜਾਂਦੀ। ਇੱਕ ਉਹਨੇ ਇਹ ਗਲਤੀ ਕੀਤੀ ਆ, ਦੂਸਰੀ ਗਲਤੀ ਇੱਕ ਥਾਣੇ ਜਾਣ ਦੀ, ਇੱਕ ਦੂਸਰੀ ਗਲਤੀ ਉਹਨੇ ਕਿਹਾ ਵੀ ਹਕੂਮਤ ਜਿਵੇਂ ਚਾਹੁੰਦੀ ਅਸੀਂ ਹਕੂਮਤ ਨਾਲ ਪੰਗਾ ਲਵਾਂਗੇ। ਬਸ ਦੋ ਗੱਲਾਂ ਦੇ ਕਰਕੇ ਉਹ ਤੇ NSA ਲਾਤੀ। ਉਦੋਂ ਤਾਂ ਭਾਈ ਸਾਰੀਆਂ ਪਾਰਟੀਆਂ ਕਹਿੰਦੀਆਂ ਸੀ ਵੀ ਇਹ ਇੱਕ ਭਿੰਡਰਾਂ ਵਾਲੇ ਵਾਂਗੂ ਸਜਦਾ ਧਜਦਾ ਹੈ ਤੇ ਭਿੰਡਰਾਂ ਵਾਲੇ ਵਾਲੀ ਵਰਗੀ ਦਿੱਖ ਹੈ, ਉਹਦੇ ਵਰਗੀ ਤੋਰ ਹੈ, ਉਹੀ ਪਹਿਰਾਵਾ ਹੈ। ਉਦੋਂ ਤਾਂ ਸਾਰੇ ਬੰਦੇ ਉਹਦੇ ਵੈਰੀ ਬਣ ਗਏ, ਕਾਂਗਰਸੀ ਵੀ, ਅਕਾਲੀ ਵੀ, ਹਰਸਿਮਰਤ ਵੀ ਉਹਦੇ ਖਿਲਾਫ ਬੋਲੀ ਹੈ, ਸੁਖਬੀਰ ਬਾਦਲ ਵੀ ਬੋਲਿਆ, ਹੋਰ ABCD ਜਿਹੜੇ ਹੈਗੇ ਉਹ ਵੀ ਬੋਲੇ ਹੈ। ਹੁਣ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਫਿਰ ਉਹਨੂੰ ਮੁੱਦਾ ਬਣਾ ਕੇ ਵਰਤਿਆ ਜਾਂਦਾ। ਹੁਣ ਮਾਨਯੋਗ ਹਾਈ ਕੋਰਟ ਨੇ ਜਿਹੜਾ ਹੈਗਾ ਇਹਦਾ ਫੈਸਲਾ ਲੈਣਾ ਹੈ ਕਿ ਇਹਦੇ ਵਿੱਚ ਕੀ ਫੈਸਲਾ ਕਰਨਾ ਜੱਜ ਸਾਹਿਬਾਨ ਨੇ, Justice Punjab and Haryana High Court. ਹੁਣ ਉਹਦੀ 3 ਅਕਤੂਬਰ ਦੇ ਵਿੱਚ ਜਿਹੜੀ ਹੈਗੀ ਡੇਟ ਪਈ ਹੈ ਅੱਗੇ। ਇਸ ਵਿਸ਼ੇ ਤੇ ਬਹਿਸ ਹੋਈ ਹੈ, ਇਸ ਵਿਸ਼ੇ ਤੇ ਐਫੀਡੇਵਿਟ ਲੱਗਿਆ ਹੈ, ਸਰਕਾਰ ਨੇ ਲਾਇਆ ਕਿ ਭਾਈ ਉਹ ISI ਨਾਲ ਅਮਿਰਤਪਾਲ ਸੰਬੰਧ ਰੱਖਦਾ ਹੈ, CM ਮਾਨ ਨੂੰ ਖਤਰਾ ਹੈ ਤੇ ਜੇਲ੍ਹ ਵਿੱਚੋਂ ਵੀ ISI ਨਾਲ ਉਹ ਸੰਪਰਕ ਦੇ ਵਿੱਚ ਹੈ। ਹੁਣ ਜਾਂ ਤਾਂ ਕੋਈ ਭਾਈ ਡਰੋਨ ਰਾਹੀਂ ਕੋਈ ਗੱਲਬਾਤ ਹੁੰਦੀ ਹੈ ਤੇ ਜਾਂ ਫਿਰ ਜੇਲ੍ਹ ਵਾਲਿਆਂ ਨੇ ਫੋਨ ਦਿੱਤਾ। ISI ਤਾਂ ਪਾਕਿਸਤਾਨ ਦੀ ਏਜੰਸੀ ਹੈ ਤੇ ਪਾਕਿਸਤਾਨ ਕਿੱਥੇ ਹੈ ਤੇ ਡਿਬਰੂਗੜ੍ਹ ਕਿੱਥੇ ਹੈ? ਇਹਦਾ ਮਤਲਬ ਇਹ ਗੱਲਾਂ ਹਜਮ ਹੋਣ ਵਾਲੀਆਂ ਨਹੀਂ, ਇਹ ਅਦਾਲਤ ਨੇ ਦੇਖਣਾ ਹੈ। ਠੀਕ ਹੈ, ਉਹ ਆਪਦਾ ਇੱਕ ਜਿਹੜੀ ਹੈਗੀ ਹੈ ਸਟੇਟਸ ਰਿਪੋਰਟ ਹੈ, ਇਨਕਲੂਜਨ ਹੈ, ਸਿੱਟਾ ਰਿਪੋਰਟ ਹੈ ਜਿਹੜੀ ਪੁਲਿਸ ਆਪਦੀ ਕੱਢ ਕੇ ਉਹਨਾਂ ਨੇ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਵੀ ਇਸ ਕਰਕੇ ਇਹਦੀ NSA ਵਧਾਈ ਹੈ ਤੇ ਇਹ ਭਾਈ ਆਹ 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 ਪੁਆਇੰਟਾਂ ਦੇ ਤਹਿਤ 1 ਤੋਂ ਲੈ ਕੇ 10 ਪੁਆਇੰਟ ਜਿਹੜੇ ਲਿਖੇ ਆ, ਉਹਨਾਂ ਤਹਿਤ ਪੰਜਾਬ ਸਰਕਾਰ ਤੇ ਪੰਜਾਬ ਵਾਸੀਆਂ ਤੇ ਪੰਜਾਬ ਵਿੱਚ ਰਹਿੰਦੇ ਵਿਅਕਤੀਆਂ ਨੂੰ ਭਾਈ ਅਮਿਰਤਪਾਲ ਤੋਂ ਖਤਰਾ ਹੈ। ਚਲੋ ਮੰਨ ਲੈਂਦੇ ਹਾਂ। ਫਿਰ ਅਮਿਰਤਪਾਲ ਨੂੰ ਉਹਦੇ ਹਲਕੇ ਨੇ ਜਿਤਾਇਆ ਕਿਉਂ, ਜੋ ਐਡਾ ਹੀ ਮਾੜਾ ਸੀ? ਖਡੂਰ ਸਾਹਿਬ ਤੋਂ ਜਿਹੜੀ ਸੀਟ ਹੈ, ਪੰਜਾਬ ਦੇ ਵਿੱਚੋਂ ਸਾਰਿਆਂ ਨਾਲੋਂ ਵੱਧ ਵੋਟਾਂ ਤੇ ਉਹ ਬੰਦਾ ਜਿੱਤਿਆ। ਉਹਦੀ ਜੁਰਿਸਡਿਕਸ਼ਨ ਉੱਥੋਂ ਦੀ ਹੈ, ਪੈਦਾਇਸ਼ ਉੱਥੋਂ ਦੀ ਹੈ, ਰਹਿਣ ਵਾਲਾ ਉੱਥੋਂ ਦਾ ਹੈ, ਪਲਿਆ ਖੇਡਿਆ ਉੱਥੇ ਹੈ। ਜੋ ਥਾਣੇ ਚੋਂ ਬੰਦੇ ਛੁਡਵਾਏ ਹੈ ਜਾਂ ਗੁਰੂ ਗ੍ਰੰਥ ਸਾਹਿਬ ਦੀ ਓਟ ਆਸਰਾ ਲੈ ਕੇ ਗਿਆ ਜਾਂ ਪੁਲਿਸ ਨਾਲ ਭਿੜਿਆ, ਉਹ ਉਹਨੇ ਉੱਥੇ ਕਿਹਾ। ਫਿਰ ਜਿਹੜੀ ਇਹ ਕਹਿੰਦੇ ਆ ਬੇਅੰਤੇ ਵਾਲੇ ਰਾਹ ਤੇ ਚੱਲਿਆ, ਉਹ ਸ਼ਬਦਾਵਲੀ ਉੱਥੋਂ ਦੀ ਹੈ। ਜੇ ਇੰਨੀ ਕੁੜੱਤਣ ਹੁੰਦੀ, ਉੱਥੋਂ ਦੇ ਹਿੰਦੂ ਲੋਕ ਵੋਟ ਨਹੀਂ ਪਾਉਂਦੇ ਸੀ।
ਤੁਸੀਂ ਰਿਕਾਰਡ ਕੱਢ ਲਓ, ਸਾਰਿਆਂ ਨਾਲੋਂ ਜ਼ਿਆਦਾ ਹਿੰਦੂ ਬੰਦਿਆਂ ਨੇ ਵੋਟਾਂ ਉਹਨੂੰ ਵੱਧ ਪਾਈਆਂ। ਜੋ ਵਪਾਰੀ ਹੈ, ਚਾਹੇ ਉਹ ਸਿੱਖ ਹੈ ਚਾਹੇ ਹਿੰਦੂ ਹੈ, ਉਹ ਨਹੀਂ ਚਾਹੁੰਦਾ ਹੁੰਦਾ ਵੀ ਇੱਥੇ ਖਤਰਾ ਪੈਦਾ ਹੋਵੇ, ਸਾਡੀਆਂ ਦੁਕਾਨਦਾਰੀਆਂ ਰੁਲਣ, ਬਿਜ਼ਨਸ ਖਰਾਬ ਹੋਵੇ। ਪਰ ਹੁਣ ਇੱਕ ਝੂਠ ਦਾ ਪਲੰਦਾ ਸਰਕਾਰ ਵੱਲੋਂ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਤਾ ਕਿ ਸੀਐਮ ਮਾਨ ਨੂੰ ਖਤਰਾ। ਮਾਨ ਸਾਹਿਬ ਨੂੰ ਕਾਹਦਾ ਖਤਰਾ? ਉਹਦਾ ਕੋਈ ਵੱਟ ਦਾ ਰੌਲਾ ਨਹੀਂ, ਕੋਈ ਵਿਰੋਧ ਨਹੀਂ। ਠੀਕ ਹੈ, ਉਹ ਆਪਦਾ ਇੱਕ ਮੈਮੋਰੈਂਡਮ ਲੈ ਕੇ ਜਾਂਦਾ। ਅਮਿਰਤਪਾਲ ਇੱਕ ਜਵਾਕ ਸੀਗਾ, 32-33 ਸਾਲਾਂ ਦਾ ਹੈ। ਇਹ ਜਿਹੜੀ ਜਵਾਨੀ ਹੈ, ਇਹ 25 ਸਾਲ ਤੋਂ ਲੈ ਕੇ 40 ਸਾਲ ਤੱਕ ਬੰਦੇ ਤੇ ਉੱਡ ਜੂ ਉੱਡ ਜੂ ਕਰਦਾ ਬੰਦਾ। ਇੱਥੋਂ ਆ ਕੇ ਬਹੁਤ ਬੰਦੇ ਰਾਹੇ ਵੀ ਪਏ ਆ, ਕੁਰਾਹੇ ਵੀ ਪਏ ਆ। ਇਤਿਹਾਸ ਫਰੋਲ ਲਓ, ਜਜ਼ਬਾਤ ਚਲੋ ਲਾ ਲਓ। ਤਾਂ ਉਹਨੇ ਇੱਕ ਮੈਮੋਰੈਂਡਮ ਦੇਣਾ ਸੀ, ਮੁੱਖ ਮੰਤਰੀ ਸਾਹਿਬ ਸਾਡੇ ਪੰਜਾਬ ਦੀਆਂ ਮੰਗਾਂ, ਉਹ ਮੰਨਦਾ ਨਾ ਮੰਨਦਾ, ਫਿਰ ਤੁਸੀਂ ਜਿਹੜੇ ਮਰਜ਼ੀ ਰਾਹ ਪੈਂਦੇ। ਗਲਤੀ ਆ ਉਹਦੀ। ਦੂਸਰਾ, ਥਾਣੇ ਵਿੱਚ ਪੁਲਿਸ ਨਾਲ ਵਧੀਕੀ ਕਰਨੀ ਅਸੀਂ ਮੰਨਦੇ ਹਾਂ ਗਲਤੀ ਹੈ, ਪਰ ਉਹ ਤੇ ਜਿਹੜੀਆਂ ਧਾਰਾਵਾਂ ਆਈਪੀਸੀ ਦੀਆਂ ਲੱਗਦੀਆਂ ਸੀਗੀਆਂ, 307 ਲੱਗਦੀ ਸੀ, 295 ਲੱਗਦੀ ਸੀ, 458 ਲੱਗਦੀ ਸੀ, ਪੁਲਿਸ ਦੀ ਵਰਦੀ ਪਾੜੀ ਹੈ, 353 ਲੱਗਦੀ ਸੀ, 186 ਲੱਗਦੀ ਸੀ, ਇਹ ਲਾ ਕੇ ਉਹਨੂੰ ਅੰਦਰ ਦੇ ਦਿੰਦੇ। ਐਡਾ ਕੀ ਉਹਨੇ ਮਤਲਬ ਪਾਪ ਕਰਤਾ? ਪਰ ਬਿਨਾਂ ਮਤਲਬ ਤੋਂ ਕਿਸੇ ਤੋਂ ਚੱਕੀ ਪਿਹਾਉਣੀ, ਚੱਕੀ ਪੀਸਣੀ, ਉਹਦਾ ਜਿਹੜਾ ਹੈਗਾ ਖਮਿਆਜਾ ਭੁਗਤਣਾ ਪੈਂਦਾ, ਕਿਉਂਕਿ ਇਹ ਨਹੀਂ ਵੀ ਇੱਥੇ ਕੋਈ ਲੜਾਈ ਹੋਊਗੀ, ਇੱਥੇ ਕੋਈ ਜੰਗ ਲੱਗੂਗੀ। ਅੱਗੇ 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 ਆਪਦੀਆਂ ਪੀੜ੍ਹੀਆਂ ਨੂੰ ਉਹਦਾ ਕਰਜ਼ਾ ਦੇਣਾ ਪੈਂਦਾ। ਆਪਾਂ ਬਿਨਾਂ ਮਤਲਬ ਤੋਂ ਕਿਸੇ ਬੰਦੇ ਨੂੰ ਕਮਰੇ ਦੇ ਵਿੱਚ ਬੰਦ ਕਰ ਦਈਏ, ਉਹਦਾ ਕੋਈ ਕਸੂਰ ਨਾ ਹੋਵੇ, ਜਾਂ ਆਪਣੇ ਕੋਈ ਘਰੇ ਜਾਨਵਰ ਆ, ਉਹਨੂੰ ਵੀ ਆਪਾਂ ਬਿਨਾਂ ਮਤਲਬ ਤੋਂ ਪਿਆਸਾ ਰੱਖੀਏ, ਤਾਂ ਉਹ ਵੀ ਵਿਚਾਰਾ ਨਲਕੇ ਬੰਨੀ ਜਾਂ ਮੋਟਰ ਬੰਨੀ ਜਾਂ ਘੜੇ ਬੰਨੀ ਜਾਂ ਕੈਂਪਰ ਬੰਨੀ ਝਾਕੀ ਜਾਂਦਾ, ਉਹਦਾ ਇਸ਼ਾਰਾ ਹੁੰਦਾ ਵੀ ਮੈਂ ਪਾਣੀ ਪੀਣਾ। ਇਹਨਾਂ ਨੂੰ ਵੀ ਆਜ਼ਾਦੀ ਚਾਹੀਦੀ ਹੈ। ਹੁਣ ਪ੍ਰਧਾਨ ਮੰਤਰੀ ਬਾਜੇਕੇ ਕਿਹੜੀਆਂ ਤੋਪਾਂ ਬਣਾਉਂਦੇ ਨੇ, ਕਿਹੜੀ ਆਈਐਸਆਈ ਨਾਲ ਸੰਬੰਧ ਆ ਉਹਦਾ? ਅਨਪੜ੍ਹ ਉਹ ਬੰਦਾ ਹੈ, ਬੱਸ ਤੇ ਉਹਨੂੰ ਚੜ੍ਹਨਾ ਨਹੀਂ ਆਉਂਦਾ ਵਿਚਾਰੇ ਨੂੰ, ਠੀਕ ਹੈ, ਗੂਠਾ ਛਾਪ ਬੰਦਾ, ਉਹਨੇ ਇੱਕ ਕਿਰਪਾਨ ਜਿਹੀ ਖਿੱਚੀ ਸੀ, ਬਸ ਉਹਦੇ ਤੇ ਕਰਕੇ ਉਹਦੇ ਤੇ ਚਿੜ ਪਏ। ਇੱਕ ਸ੍ਰੀ ਸਾਹਿਬ ਆ ਜਿਹੜੇ ਕੱਢ ਕੇ ਬਿੱਟੂ ਨੂੰ ਕਿਹਾ ਪੱਟ ਤੇ ਥਾਪੀਆਂ ਮਾਰ ਕੇ, ਇੰਨੀ ਗੱਲ ਹੀ ਹੈ। ਉਹਨੂੰ ਕੀ ਪਤਾ ਆਈਐਸਆਈ ਕੀ ਹੁੰਦੀ ਹੈ? ਅੱਜ ਵੀ ਨਹੀਂ ਪਤਾ ਉਹਨੂੰ ਆਈਐਸਆਈ ਕੀ ਹੁੰਦੀ ਹੈ। ਜੇਲ੍ਹ 'ਚ ਤਾਂ ਬੰਦਾ ਇੱਕ ਵਕੀਲ ਬਣ ਜਾਂਦਾ ਉੱਥੇ, ਅਨਪੜ੍ਹ ਬੰਦਾ ਵੀ, ਕਿਉਂਕਿ ਉਹਨੂੰ ਤੜਕੇ ਤੋਂ ਲੈ ਕੇ ਸ਼ਾਮ ਤੱਕ 500 ਬੰਦਾ ਮਿਲਦਾ, ਉੱਥੇ ਕਾਨੂੰਨ ਹੀ ਸਿਖਾਉਣਾ ਹੁੰਦਾ, ਸਿੱਖਣਾ ਹੁੰਦਾ, ਤੇ ਉਹਨੇ ਕਿਹੜਾ ਗਾਈਆਂ ਨੂੰ ਕੱਖ ਪਾਉਣੇ ਹੁੰਦੇ ਬੰਦੇ ਨੇ। ਅੱਜ ਵੀ ਉਹਨੂੰ ਇਹ ਨੌਲੇਜ ਨਹੀਂ ਹੋਣੀ। ਫਿਰ ਇਹ ਵਿਚਾਰੇ ਜਿਹੜੇ ਹੈਗੇ ਆ ਸੱਤ ਦੇ ਸੱਤ ਬੰਦੇ, ਅਸੀਂ ਤਾਂ ਇਹਨੂੰ ਨਿਰਦੋਸ਼ ਮੰਨਦੇ ਆ ਭਾਈ। ਪੰਜਾਬ ਸਰਕਾਰ ਨੂੰ ਹੁਣ ਛੱਡ ਦੇਣੇ ਚਾਹੀਦੇ ਸੀ। ਹੁਣ ਤੁਸੀਂ ਫੇਰ ਐਫੀਡੇਵਿਟ ਲਾ ਕੇ ਫੇਰ ਖਤਰਾ ਪੈਦਾ ਲਿਖਾਤਾ ਉੱਥੇ। ਇਹਦਾ ਮਤਲਬ ਉੱਥੋਂ ਦੇ ਜਿਹੜਾ ਡਿਬਰੂਗੜ੍ਹ ਸਟੇਟ ਦੇ ਡਿਬਰੂਗੜ੍ਹ ਜੇਲ੍ਹ ਦੀ ਜਿਹੜੀ ਸਟੇਟ ਹੈ, ਉਹਦੇ ਡੀਜੀਪੀ ਸਾਹਿਬ ਨੂੰ ਵੀ ਤਲਬ ਕਰਨਾ ਚਾਹੀਦਾ ਜੇਲ੍ਹਾਂ ਦੇ ਨੂੰ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੱਲੋਂ, ਵੀ ਦੱਸੋ ਭਾਈ, ਤੁਹਾਡੀ ਜੇਲ੍ਹ 'ਚੋਂ ਆਈਐਸਆਈ ਨਾਲ ਸੰਬੰਧ ਰੱਖਦਾ ਜਾਂ ਉਹਦੇ ਸੰਪਰਕ 'ਚ ਹੈ। ਜੇਲ੍ਹਾਂ 'ਚ ਜੈਮਰ ਲੱਗੇ ਹੁੰਦੇ ਆ, ਮਤਲਬ ਹੀ ਨਹੀਂ ਉੱਥੇ ਮੱਖੀ ਫਰਕ ਜੇ। ਜਿਹੜੇ ਬੰਦੇ ਜੇਲ੍ਹ ਜਾ ਕੇ ਆਏ ਆ, ਪਹਿਲਾਂ ਗੇਟ ਹੁੰਦਾ, ਉੱਥੇ ਮੁਲਾਕਾਤਾਂ ਲਿਖੀ ਜਾਂਦੀਆਂ, ਫਿਰ ਡਿਊਟੀ ਹੈ, ਫਿਰ ਅਗਲਾ ਗੇਟ ਹੈ ਡਿਊਟੀ ਦਾ, ਫਿਰ ਚੱਕਰ ਹੈ, ਚੱਕਰ ਦੇ ਵਿੱਚੋਂ ਫੇਰ ਜਦੋਂ ਆਪਾਂ ਬੈਰਕਾਂ ਦੇ ਵਿੱਚ ਜਾਂਦੇ ਆ, ਉੱਥੇ ਫੇਰ ਗੇਟ ਹੈ, ਫਿਰ ਬੈਰਕ ਦੇ ਫੇਰ ਵਿੱਚ ਜਾਂਦੇ, ਉੱਥੇ ਗੇਟ ਹੈ, ਫਿਰ ਬੈਰਕ ਜਿੱਥੇ ਬਿਲਡਿੰਗ ਬਣੀ ਉੱਥੇ ਗੇਟ ਹੈ, ਫਿਰ ਪੌੜੀਆਂ ਕੋਲੇ ਗੇਟ ਹੈ, ਫਿਰ ਗਾਂਹ ਚੜ੍ਹਦਾ ਬੰਦਾ ਫਿਰ ਉਹਦੀ ਬੈਰਕ ਦੇ ਵਿੱਚ ਗੇਟ ਹੈ। ਉਹਦੀਆਂ 7-8 ਚਾਬੀਆਂ ਜਿਹੜੀਆਂ ਉਹ ਡਿਊਟੀ ਵਿੱਚ ਹੁੰਦੀਆਂ। ਦੱਸੋ ਭਾਈ, ਉੱਥੇ ਕਿਹੜੀ ਆਈਐਸਆਈ ਆ ਗਈ? ਸੋ ਬਿਨਾਂ ਮਤਲਬ ਤੋਂ ਕਿਸੇ ਬੰਦਿਆਂ ਨੂੰ ਪਰੇਸ਼ਾਨ ਕਰਨਾ ਸਰਕਾਰ ਵਾਸਤੇ ਗਲਤ ਹੈ, ਇਹਨਾਂ ਨੂੰ ਛੱਡ ਦੇਣਾ ਚਾਹੀਦਾ। ਚਲੋ ਆਪਣੀ ਕੀਤੀ ਜਿੰਨੀ ਕੁ ਉਹਨਾਂ ਨੇ ਸੀ ਸਜ਼ਾ ਭੁਗਤ ਲਈ, ਅੱਗੇ ਤੋਂ ਬੰਦਾ ਸਿਆਣਾ ਹੋ ਜਾਂਦਾ। ਜਾਂ ਉਹ ਕੋਈ ਭਾਈ ਉਹਨਾਂ ਦਾ ਕੋਈ ਬੰਬ ਬਣਾਉਂਦੇ ਆ, ਕੋਈ ਬਲਾਸਟ ਕਰਦੇ ਆ, ਕੋਈ ਹੋਰ ਫੈਕਟਰੀਆਂ ਫੜੀਆਂ, ਫਿਰ ਦਿਓ ਐਫੀਡੇਵਿਟ ਜ਼ਰੂਰ ਦਿਓ। ਹੁਣ ਜੇ ਕਿਸੇ ਨੇ ਰੋਡੇ ਪਿੰਡ ਦੇ ਵਿੱਚ ਜਾ ਕੇ ਇਕੱਠ ਕਰ ਲਿਆ, ਉਹ ਵੀ ਅਮਿਰਤਪਾਲ ਦੇ ਖਾਤੇ ਚੜ੍ਹਾਤਾ। ਜੇ ਯੂਨੀਵਰਸਿਟੀ ਦੇ ਸਟੂਡੈਂਟਾਂ ਨੇ ਇਕੱਠ ਕਰ ਲਿਆ, ਉਹ ਵੀ ਅਮਿਰਤਪਾਲ ਦੇ ਖਾਤੇ ਚੜ੍ਹਾਤਾ। ਜੇ ਉਹਦੇ ਰਿਸ਼ਤੇਦਾਰਾਂ ਨੇ ਰੋਸ ਰੈਲੀ ਕਰ ਲਈ ਵੀ ਸਾਡਾ ਬੰਦਾ ਭਾਈ ਇੰਨੇ ਚਿਰ ਦਾ ਅੰਦਰ ਆ, ਉਹਦੇ ਛੋਟਾ ਬੱਚਾ ਹੈ ਜਾਂ ਉਹਦਾ ਵਿਆਹ ਹੋਇਆ ਹੈਗਾ, ਤਾਂ ਉਹ ਵੀ ਅਮਿਰਤਪਾਲ ਦੇ ਖਾਤੇ ਪਾਤਾ। ਇਹ ਬੇਤੁਕੀਆਂ ਤੇ ਕਿਸੇ ਨੂੰ ਹਰਾਸਮੈਂਟ ਕਰਨ ਵਾਲੀਆਂ ਗੱਲਾਂ। ਚਲੋ ਪਾਵਰ 'ਚ ਬੰਦਾ ਆਉਂਦਾ ਜਾਂਦਾ ਰਹਿੰਦਾ, ਪਾਵਰਾਂ ਹਮੇਸ਼ਾ ਕੋਲੇ ਨਹੀਂ ਰਹਿੰਦੀਆਂ, ਸਮਾਂ ਸਮਾਂ ਸਮਰੱਥ ਹੈ। ਸੋ ਵੀਰੋ, ਇਸ ਗੱਲ ਨਾਲ ਜਿਹੜੀਆਂ ਇਹ ਚੀਜ਼ਾਂ ਇਹਨਾਂ ਨੇ ਲਿਖ ਕੇ ਦਿੱਤੀਆਂ, ਹਾਈ ਕੋਰਟ ਸਹਿਮਤ ਨਹੀਂ ਹੋਈ। ਹਾਈ ਕੋਰਟ ਨੇ ਜਿਹੜੇ ਅੱਗੇ ਤਰੀਕ ਦੇਤੀ 3/10/24। ਅੱਗੇ ਜੱਜ ਸਾਹਿਬ ਕੀ ਫੈਸਲਾ ਕਰਦੇ ਆ, ਦਲੀਲ ਅਗਲੇ ਦੀ ਅਪੀਲ ਹੈ, ਦਲੀਲ ਹੈ, ਜਵਾਬ ਦਾਅਵਾ, ਤਿੰਨਾਂ ਤੇ ਜਿਹੜੀ ਸੁਣਵਾਈ ਹੋਊਗੀ। ਸੋ ਅਸੀਂ ਇਹਦੀ ਜਿਹੜੀ ਪੁਰਜ਼ੋਰ ਪੰਜਾਬ ਸਰਕਾਰ ਨੂੰ ਕਹਿੰਦੇ ਆ ਵੀ ਭਾਈ ਹੁਣ ਇਹ ਛੱਡ ਦੇਣੇ ਚਾਹੀਦੇ ਆ, ਕੋਈ ਐਡਾ ਬੜਾ ਵੱਡਾ ਜੁਰਮ ਨਹੀਂ ਕੀਤਾ ਸੀਗਾ। ਸੋ ਵੀਰੋ, ਜੇ ਤੁਸੀਂ ਅਮਿਰਤਪਾਲ ਦੇ ਹੱਕ ਵਿੱਚੋਂ ਇਹ ਗੱਲਾਂ ਨੂੰ ਝੂਠ ਮੰਨਦੇ ਹੋ ਕਿ ਆਈਐਸਆਈ ਨਾਲ ਸੰਬੰਧ ਹੈ ਜਾਂ ਜੇਲ੍ਹ ਚੋਂ ਗੱਲਾਂ ਕਰਦਾ ਹੈ, ਬਿਲਕੁਲ ਅਸੀਂ ਗਲਤ ਮੰਨਦੇ ਹਾਂ। ਜੇ ਇਹ ਗੱਲਾਂ ਹੈ ਨਹੀਂ ਤਾਂ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟਾਂ ਦੇ ਵਿੱਚ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।